ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Boutiquen ਚੈਨਲ ਤੇ ਤੁਹਾਡਾ ਸਵਾਗਤ ਹੈ। ਮੈਂ ਉਮੀਦ ਕਰਦੀ ਹਾਂ ਤੁਸੀਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੇਕਰ ਸਾਡੇ ਚੈਨਲ ਤੇ ਤੁਸੀਂ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਤੁਹਾਨੂੰ ਆਉਣ ਵਾਲੀ ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ। ਅੱਜ ਆਪਾਂ ਇੱਕ ਹੋਰ ਸੂਟ ਰੈਡੀ ਕੀਤਾ ਹੈਗਾ। ਤੁਹਾਡਾ ਬਹੁਤਾ ਟਾਈਮ ਨਾ ਵੇਸਟ ਕਰਦੇ ਹੋਏ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਸੂਟ ਦੀ ਐਮਬ੍ਰਾਇਡਰੀ। ਆਜੋ ਫਿਰ ਦੇਖੋ, ਆਹ ਦੇਖੋ, ਇਹ ਲਾਈਟ ਗ੍ਰੀਨ ਕਲਰ ਦਾ ਸੂਟ ਹੈ। ਇਹਦੇ ਜੈਕਟ ਟਾਈਪ ਵਰਕ ਹੋਇਆ ਹੈਗਾ। ਆ ਦੇਖੋ, ਇਹਦੇ ਉੱਪਰ ਇਹ ਵਰਕ ਕੀਤਾ ਹੋਇਆ ਮੈਂ ਤੇ ਇਹ ਇਹਦੇ ਬਾਹਾਂ ਦਾ ਵਰਕ ਹੈ। ਵਰਕ ਦੇਖੋ ਤੁਸੀਂ, ਬਹੁਤ ਹੀ ਫਿਨਿਸ਼ਿੰਗ ਨਾਲ ਕੀਤਾ ਹੋਇਆ। ਤੁਸੀਂ ਕਲਰ ਆਪਦੇ ਅਕੋਰਡਿੰਗ ਵੀ ਚੂਜ਼ ਕਰਵਾ ਸਕਦੇ ਹੋ। ਤੇ ਇਹ ਇਹਦੇ ਪੌਂਚੇ ਦਾ ਵਰਕ ਹੈ। ਇਹ ਸਟ੍ਰੇਟ ਸਲਵਾਰ ਦਾ ਵਰਕ ਕੀਤਾ ਹੋਇਆ ਹੈਗਾ, ਕਿਉਂਕਿ ਅੱਜ ਕੱਲ੍ਹ ਸਟ੍ਰੇਟ ਸਲਵਾਰ ਦਾ ਬਹੁਤ ਟ੍ਰੈਂਡ ਹੈਗਾ, ਇਸ ਲਈ ਸਟ੍ਰੇਟ ਸਲਵਾਰ ਦੇ ਅਕੋਰਡਿੰਗ ਵਰਕ ਕੀਤਾ ਹੋਇਆ ਹੈਗਾ। ਤੁਸੀਂ ਜਿਵੇਂ ਚਾਹੋ ਉੱਦਾਂ ਕਰਵਾ ਸਕਦੇ ਹੋ ਵਰਕ। ਤੇ ਪੂਰਾ ਸੂਟ ਹੈ ਦੇਖੋ। ਇਹ ਸੀ ਅੱਜ ਸਾਡੇ ਸੂਟ ਦੀ ਵੀਡੀਓ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਤੇ ਸਾਡਾ ਜਿਹੜਾ ਬੁਟੀਕ ਹੈ ਉਹ ਸੁਨਾਮ ਦੇ ਵਿੱਚ ਹੈਗਾ। ਤੇ ਜੇਕਰ ਤੁਹਾਨੂੰ ਆਫਲਾਈਨ ਤੁਸੀਂ ਸਾਡੇ ਕੋਲ ਆ ਕੇ ਕੋਈ ਵੀ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ ਜਾਂ ਸਾਡੇ ਤੋਂ ਖਰੀਦਣਾ ਚਾਹੁੰਦੇ ਹੋ ਤਾਂ ਤੁਸੀਂ ਆ ਕੇ ਵੀ ਲਿਜਾ ਸਕਦੇ ਹੋ। ਜੇਕਰ ਸਾਡੇ ਤੋਂ ਤੁਸੀਂ ਆਨਲਾਈਨ ਆਰਡਰ ਕਰਕੇ ਮੰਗਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਉੱਦਾਂ ਮੰਗਵਾ ਸਕਦੇ ਹੋ। ਤੇ ਨੀਚੇ ਸਾਡੇ ਡਿਸਕ੍ਰਿਪਸ਼ਨ ਦੇ ਵਿੱਚ ਨੰਬਰ ਮੈਂਸ਼ਨ ਕੀਤੇ ਹੋਣਗੇ, ਤੁਸੀਂ ਉਹਦੇ ਉੱਪਰ ਕੰਟੈਕਟ ਕਰ ਸਕਦੇ ਹੋ ਸਾਡੇ ਨਾਲ। ਤੇ ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਤੇ ਪੂਰੀ ਵੀਡੀਓ ਜ਼ਰੂਰ ਦੇਖਿਆ ਕਰੋ। ਧੰਨਵਾਦ ਜੀ।